ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਸੱਜਣੋ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਖਾਸ ਵਿਜ਼ਿਟ ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੱਜਣੋ, ਬਾਈ ਪਲਵਿੰਦਰ ਕੋਲ ਪਹੁੰਚੇ ਆ। ਦੋ ਜਰਸੀ ਦੇ ਸੱਜਣੋ ਤੋਹਫੇ, ਇੱਕ ਝੋਟੀ, ਕਿਆ ਬਾਤ ਹੈ, ਬਹੁਤ ਸੋਹਣੀ ਆ, ਕਿਉਂਕਿ ਜਿੰਨੀ ਵੀ ਤਾਰੀਫ ਕਰ ਲਓ ਉਨੀ ਥੋੜੀ ਆ। ਸਿੰਗੀ ਸੁੰਗੀ ਬੜੀ ਸੋਹਣੀ ਆ ਸੱਜਣੋ ਝੋਟੀ ਦੀ, ਦੋਵੇਂ ਹੀ ਅੱਖਾਂ ਬਿੱਲੀਆਂ ਮਣਕੀਆਂ ਤੇ ਸਿੰਗੀ ਬਿਲਕੁਲ ਨਾਲ ਜੁੜੀ ਆ। ਜਿਵੇਂ ਜਰਸੀ ਗਾਂ ਦੀ ਬਿਲਕੁਲ ਫੇਸ ਕੁਆਲਿਟੀ, ਮੱਥੇ ਡੂੰਘ ਪੈਂਦਾ, ਐਵੇਂ ਸੱਜਣੋ ਬਿਲਕੁਲ ਸੋਹਣੀ ਆ ਤੇ ਥੱਲਿਓਂ ਵੀ ਪੂਰੀ ਆ। ਬਾਕੀ ਆਪਣੇ ਬਾਈ ਤੋਂ ਪੁੱਛਾਂਗੇ, ਪੰਨੂ ਸਾਹਿਬ ਤੋਂ ਵਧੇਰੇ ਜਾਣਕਾਰੀ ਆਪਣੇ ਉੱਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਬਣੇ ਰਹੋ ਮੇਰੇ ਭੈਣ ਭਰਾ ਇਸੇ ਤਰ੍ਹਾਂ ਐਂਡ ਤੱਕ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ ਭਰਾ।
ਮੇਰਾ ਜੀ ਮਹਾਰਾਜ ਕਿਰਪਾ ਸੱਚੇ ਪਾਤਸ਼ਾਹ ਦੀ, ਮਹਾਰਾਜ ਬਾਬਾ ਦੀਪ ਸਿੰਘ ਕਿਰਪਾ ਕਰੇ ਹੈ ਆ ਭੈਣ ਭਰਾ ਚੜ੍ਹਦੀ ਕਲਾ ਚ ਰਹਿਣ।
ਸ਼ੁਕਰ ਹੈ। ਸਾਰਿਆਂ ਤੇ ਬਣਾਈ ਰੱਖੇ। ਓਕੇ ਜੀ।
ਹਾਂਜੀ,
ਤੇ ਐਡਰੈਸ ਕਰੀਏ ਨੋਟ।
ਆਪਣਾ ਹੀ ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ ਤੇ ਨੌਸ਼ਹਿਰਾ ਪੰਨੂਆਂ ਪਿੰਡ ਹੈ ਆਪਣਾ।
ਹਾਂ, ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ 9955686553।
ਠੀਕ ਆ।
ਹਾਂਜੀ
ਤੇ ਝੋਟੀ ਤੋਂ ਕਰੀਏ ਸ਼ੁਰੂਆਤ ਕਿ ਇਹ ਮਗਰੋਂ ਲਾਇਓ ਲੋਇਓ ਕਰਾਂ ਵਿਖਾ ਦਈਏ।
ਸੰਧੂ ਸਾਹਿਬ ਇੱਧਰ ਹੀ ਸੰਧੂ ਸਾਹਿਬ ਲਾ ਦਈਏ।
ਨਹੀਂ, ਮੜਿਆ ਨਾ ਮੈਂ ਲਾ ਲਿਓ ਮਗਰੋਂ, ਬੈਕਗ੍ਰਾਉਂਡ ਵਿਖਾ ਦਈਏ ਇਹਦੀ ਕਰਮਾਂ ਵਾਲੀ ਦੀ।
ਮਹਾਰਾਜ ਇਹ ਆ ਵੀ ਕਿਰਪਾ ਕਰੇ, ਬਾਕੀ ਠੰਡੀ ਧੀਰੀ ਸੰਧੂ ਸਾਹਿਬ ਬੜੀ ਆ।
ਕਿੰਨੇ ਕੁ ਦਿਨ ਆਈਡੀਏ ਨਾਲ ਖੜੂਗੀ?
ਸੰਧੂ ਸਾਹਿਬ ਉਹਨਾਂ ਘਰ ਵਾਲਿਆਂ ਦੇ 10 ਦਿਨ ਆਖੇ ਆ, ਤੁਸੀਂ 12 13 ਦਿਨ ਲੈ ਕੇ ਚੱਲੋ, ਪਰ ਝੋਟੀ ਸੰਧੂ ਸਾਹਿਬ ਲੈ ਤਨ ਗਾਂ ਬਣ ਜੂਗੀ, ਗਰੰਟੀ ਤੇ ਆਈ ਆ।
10। ਹਾਂ, ਤੇ ਕਿੰਨਾ ਦੁੱਧ ਭਰਦੀ ਰਹੀ?
ਉਹ ਆਂਦੇ ਪਿਛਲੇ ਸੂਏ, ਪਹਿਲੇ ਸੂਏ, ਹੁਣ ਐਰਕੀ ਦੂਜੇ ਸੂਏ ਆ। ਪਹਿਲੇ ਸੂਏ ਦੇ ਥੱਲੇ 13 ਲੀਟਰ ਦੁੱਧ ਚੋਇਆ ਨੇ, ਐਰਕੀ 15 ਲੀਟਰ ਦੀ ਮਾਲਕ ਬਣੂਗੀ ਝੋਟੀ।
ਜਵਾਨ ਬੜੀ ਆ। ਠੀਕ ਆ।
ਕੋਈ ਸੂਈ ਤੋਂ ਲੈ ਜੇ, ਹੁਣ ਲੈ ਜੇ।
ਖੋਲ ਕੇ।
ਬਹੁਤ ਘਰੇਲੂ ਝੋਟੀ ਆ, ਕੋਈ ਵਪਾਰੀ ਤੋਂ ਨਹੀਂ ਆਈ।
ਸੱਜਣੋ ਦੂਜਾ ਸੂਆ ਝੋਟੀ ਆ, ਬਾਹਲੀ ਚੰਗੀ, ਖੋਲ ਕੇ ਲਿਆਓ ਬਾਈ ਜੀ।
ਫੜ।
ਤੇ ਬਿਲਕੁਲ ਬਿੱਲੀ ਮਣਕੀ ਅੱਖ ਆ, ਨਿੱਕਾ ਗੋਲ ਸਿੰਗ ਆ। ਲਓ ਜੀ, ਇਹਨੂੰ ਕੱਢ ਦਿਓ ਬਾਈ ਜੀ, ਇਹਨੂੰ ਲੈ ਜਾਓ। ਲਓ ਜੀ, ਕਿਆ ਬਾਤ ਹੈ, ਬੜੀ ਸ਼ਾਨਦਾਰ ਸੱਜਣੋ ਝੋਟੀ, ਪਿੱਠ ਪੁੜਾ ਵੀ ਪੂਰਾ ਹੈਵੀ ਆ ਤੇ ਜਿਹੜਾ ਸਿੰਗ ਦੀ ਕੁਆਲਿਟੀ, ਬੜਾ ਸੋਹਣਾ ਸਿੰਗ ਲੱਗਾ, ਗੋਲ ਨਿੱਕਾ ਸਿੰਗ ਲੱਗਾ, ਰਾਜੀ ਬਾਜੀ ਫੁੱਲ ਆ, ਵੱਡੀ ਆ, ਵੱਡੇ ਢਾਂਚੇ ਦੀ ਆ, ਕਿਉਂਕਿ ਬਾਈ ਦੇ ਮੋਢੇ ਤੇ ਆਉਂਦੀ ਏ, ਇਹ ਅੰਦਾਜ਼ਾ ਤੁਸੀਂ ਆਪ ਲਾ ਲਿਓ, ਕਿਉਂਕਿ ਪੂਰੀ ਵੱਡੀ ਆ। ਦਿਨ 12 13, 12 13, 15 ਖੁੱਲੇ ਡੁੱਲੇ ਖੜ ਸਕਦੀ ਆ। ਜਿੰਨੀ ਵੀ ਇੱਕ ਅੱਧਾ ਦਿਨ ਵੱਧ ਲੈ ਜੂਗੀ, ਸਗੋਂ ਓਨਾ ਹੀ ਚੰਗਾ ਏ, ਬਿਹਤਰ ਚੀਜ਼ ਜ਼ਿਆਦਾ ਖੁੱਲੂਗੀ। ਤੇ ਝੋਟੀ ਤੇ ਹੋਣੀ ਕਿੰਨੀ ਬਣੀ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਜੀ।
ਸੰਧੂ ਸਾਹਿਬ, ਅਜੇ ਕੋਈ ਸੂਣ ਦਾ ਨਹੀਂ ਪਤਾ ਝੋਟੀ ਨੂੰ।
ਨਹੀਂ, 15 ਦਿਨ ਖੁੱਲੇ ਡੁੱਲੇ ਲੈ ਜੇ ਹਨਾ ਬਾਈ।
ਆਰਾਮ ਨਹੀਂ।
ਰੇਟ?
ਸੰਧੂ ਸਾਹਿਬ, ਹਾਂ ਨਾ ਇੱਕ ਦਸ ਦੀ ਦੇ ਦਈਏ।
ਪਿਆਰ ਮੁਹੱਬਤ ਕਰਕੇ,
ਦੇ ਦਈਏ ਇੱਕ ਦਸ।
ਪਿਆਰ ਮੁਹੱਬਤ ਕਰਕੇ ਐਂਡ ਕਿੰਨੇ ਦੀ?
ਪੰਜ ਛੱਡ ਦਿੰਦੇ 70 ਚੋਂ।
ਪੰਜ ਹੋਰ
ਨਾ ਕਰੋ ਥੋੜਾ, ਬਹੁਤ ਚੰਗੀ ਝੋਟੀ ਹੈ।
ਦੋ ਹੋਰ ਛੱਡ ਦਈਏ
ਦੋ ਛੱਡ ਦੋ, ਦੋ ਛੱਡ, ਇੱਕ ਤਿੰਨ ਦੀ ਦੇ ਦਈਏ।
ਹੈ, ਇੱਕ ਤਿੰਨ ਦੀ।
ਪਰ ਬਾਕੀ ਸੰਧੂ ਸਾਹਿਬ, ਲਾਗੇ ਟਰੱਕ ਹੀ ਆ, ਮੱਝ ਨਹੀਂ ਜੀ।
ਅੱਛਾ ਠੀਕ, ਨਹੀਂ ਵੱਡੀ ਆ ਪੂਰੀ ਹੈਵੀ ਹਨਾ।
ਵੱਡੀ ਮੈਂ ਬਹੁਤ ਵੱਡੀ ਆ।
ਵੱਡੀ ਆ
ਤਿਆਰ ਹੋਈ ਸੰਧੂ ਸਾਹਿਬ, ਭਾਵੇਂ 1.5 ਲੱਖ ਦੀ ਵੇਚ ਲਈਏ, ਪਰ ਆਪਣੇ ਤੋਂ ਮਾਲ ਖਲੋਂਦਾ ਨਹੀਂਗਾ।
ਵਾਕਿਆ, ਚੀਜ਼ ਚੰਗੀ ਸੋਹਣੀ।
ਤਿਆਰ ਹੋਈ ਭਾਵੇਂ ਡੇਢ ਦੀ ਵੇਚ ਲਈਏ, ਜਿੱਡੀ ਸੋਹਣੀ ਝੋਟੀ ਆ ਤੇ ਵਜਨ ਵਜੂਦ ਆ।
ਮੰਦਾ ਪੈਂਦਾ ਇਹ ਥੋੜੀਆਂ ਜਿਹੀਆਂ ਉਹ ਚੀਜ਼ਾਂ ਦਾ ਹਨਾ, ਮੰਦੇ ਵਾਲੀਆਂ ਦਾ।
ਹਾਂਜੀ, ਮੁੱਲ ਪੈਂਦਾ ਚੰਗੀ ਚੀਜ਼ ਦਾ।
ਇਹ ਚੀਜ਼ ਸੋਨਾ, ਸੋਨੇ ਦਾ ਕਦੇ ਸੱਜਣੋਂ ਮੰਦਾ ਨਹੀਂ ਹੋਇਆ, ਸੋਨੇ ਦਾ ਭਾਅ ਸੋਨਾ ਹੀ ਪੈਣਾ, ਠੀਕ ਆ।
ਹਾਂਜੀ ਹਾਂਜੀ, ਸੋਹਣਾ ਹੀ ਰਹਿਣਾ।
ਝੋਟੀ ਖਰੀ ਆ, ਮੰਦੇ ਦੇ ਹਿਸਾਬ ਨਾਲ ਹੀ ਗੱਲ ਕਰਦੇ ਆ।
ਹਾਂਜੀ ਹਾਂਜੀ,
ਜੇ ਜ਼ਿਆਦੀ ਤੇਜ਼ੀ ਦੇ ਵਿੱਚ ਹੁੰਦੀ ਤੇ ਡੇਢ ਦੀ ਦੇਣੀ, ਇਹਦੋਂ ਘੱਟ ਕੇ ਨਹੀਂ ਦੇਣੀ ਹਨਾ।
ਕਿਸੇ ਨਹੀਂ ਦੇਣੀ।
ਇਹ ਤੇ ਆਪਾਂ ਨੂੰ ਪਤਾ ਕਾਰੀ ਵਿਹਾਰੀ ਸਾਰੇ।
ਹਾਂਜੀ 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 ਹਾਂਜੀ।
ਤੇ ਆਹ ਗਾਂ ਬਿਨਾਂ ਬੱਚੇ ਤੋਂ ਜਰਸੀ।
ਇਹ ਸੰਧੂ ਸਾਹਿਬ ਸੂਈ ਨੂੰ ਹੋਇਆ ਮਹੀਨਾ ਡੇਢ ਹੀ।
ਅੱਛਾ,
ਠੀਕ ਹੈ ਜੀ, ਤੇ ਦੁੱਧ ਦੇ ਥੱਲੇ 10 ਲੀਟਰ ਇਸ ਵਕਤ।
ਤੋਰ ਦਈਏ ਸੱਜਣੋ। ਇਹ ਵੀ ਵੈੜ ਸੋਹਣੀ ਆ, ਜਰਸੀ ਆ ਪਿਓਰ। ਸੂਆ ਦੂਜਾ ਨਾ, ਦੂਜਾ ਸੂਆ ਆ ਗਈ ਹਨਾ ਬਾਈ।
ਹਾਂਜੀ, ਇਹ ਦੂਜੇ ਸੂਏ ਸੂਈ ਆ।
10 ਕਿਲੋ ਦੁੱਧ ਦੇ ਬਿਨਾਂ ਬੱਚੇ ਤੋਂ ਸੱਜਣੋ। ਲਓ ਜੀ,
ਸੋਹਣੀ ਆ, ਖੂਬਸੂਰਤ ਆ।
ਸੋਹਣੀ। ਲਓ ਜੀ, ਚਲੋ ਕੋਈ ਨਹੀਂ, ਗਾਨੀ ਡਿੱਗਦੀ ਕਰਮ ਵਾਲੀ ਦੀ। ਤੇ ਹਾਂ ਲਓ ਜੀ, ਚੈੱਕ ਕਰੋ, ਬਿਲਕੁਲ ਬਰਾਊਨ ਕਲਰ ਦੇ ਵਿੱਚ ਆ।
ਡਰ ਗਈ ਗੱਲ
ਇਹਦਾ ਬਾਈ ਰੇਟ ਕੀ ਕਰ ਦਈਏ ਫਿਰ ਕਰਮ ਵਾਲੀ ਦਾ?
ਸੰਧੂ ਸਾਹਿਬ, ਇਹਦਾ 30,000।
30,000?
ਹਾਂਜੀ, ਹਾਂ ਨਾ, ਜੋ 2000 ਛੱਡ ਦਾਂਗੇ, 28 ਦੀ ਦੇ ਦਾਂਗੇ।
ਹਾਂ ਨਾ 27 ਦੀ।
28 ਦੀ।
ਅੱਛਾ, 27 ਦੀ ਕਰਦੇ ਮੇਰਾ ਵੀਰ, ਦੇ ਦੇ ਕਰ।
ਹਾਂਜੀ, ਚੱਲ ਦੇ ਦੋ। ਠੀਕ ਹੈ ਜੀ।
ਆ ਗਈ ਤੋਕੜ ਤੇ ਗੱਭਣ ਹਨਾ, ਤੇ ਦੁੱਧ 10 ਕਿਲੋ।
ਇਹ ਵੀ ਤੋਕੜ ਗੱਭਣ। ਹਾਂਜੀ, ਪੰਜਾਬ ਵਾਲੀ ਜਰਸੀ ਆ।
ਪੰਜਾਬ ਵਾਲੀਆਂ ਆ ਦੋਵੇਂ, ਕਿਉਂਕਿ ਵੱਡੇ ਕੱਦ ਜਿਹੜੇ ਆ, ਕੱਦ ਤੋਂ ਅੰਦਾਜ਼ਾ ਲੱਗਦਾ ਕਿ ਵੱਡੇ ਆ, ਕੱਦ ਛੋਟੇ ਨਹੀਂ ਆ।
ਪੰਜਾਬ ਵਾਲੀ ਜਰਸੀ, ਇਹ ਵੀ ਪੰਜਾਬ ਵਾਲੀ ਜਰਸੀ ਆ। ਬਹੁਤ ਵੱਡੇ ਆ, ਬਹੁਤ ਵੱਡੇ ਆ। ਹਾਂਜੀ
ਤੋਕੜ ਗੱਭਣ ਦਾ ਉਹ ਇਹਦੇ ਨੂੰ ਵੀ ਵੱਡਾ ਹਨਾ।
ਹਾਂਜੀ ਹਾਂਜੀ, ਇਹਦਾ ਨਾਲੋਂ ਵੱਡਾ।
ਤੇ ਦੁੱਧ ਪੱਕਾ ਕਿੰਨਾ ਹੈ
ਇਹ ਥੱਲੇ ਵੀ 10 ਕਿਲੋ ਹੋਊਗਾ।
ਤੇ ਕਿੰਨੇ ਚਿਰ ਦੀ
ਭੈਣ ਭਰਾ ਧਾਰ ਨਾ ਮਾਰੇ, 9 ਲੀਟਰ ਦੀ ਗਰੰਟੀ ਆ।
ਤੇ ਗੱਭਣ ਕਿੰਨੇ ਚਿਰ ਦੀ?
ਇਹ ਗੱਭਣ ਹੈਗੀ ਆ ਪੂਰੇ 5.5 ਮਹੀਨਿਆਂ ਦੀ।
ਤੇ ਬਾਈ ਜੀ ਫਿਰ ਹੁਣ 9-10 ਕਿਲੋ ਦੁੱਧ ਦਿੰਦੀ ਆ ਇਹ ਸੱਜਰ, ਫਿਰ ਤੇ 16-17 ਕਿਲੋ ਭਰਦੀ ਹੋਊ।
ਆਰਾਮ ਨਾਲ ਜੀ, ਆਰਾਮ ਨਾਲ ਸੰਧੂ ਸਾਹਿਬ, ਆਰਾਮ ਨਾਲ।
ਹਨਾ? ਆ 15-16 ਕਿਲੋ ਕਿਤੇ ਮਰਦੀ ਹੋਊਗੀ, ਵੱਡੀ ਆ।
ਵੱਡੀ ਗਾਂ ਨਾਲੇ ਗਾਂ ਵੱਡੀ ਆ, ਇਹ ਸੂੰਦਿਆਂ ਤੱਕ ਮਿਲਦੀ ਰਹਿੰਦੀ ਜਿੰਨਾ ਭੈਣ ਭਰਾਵਾਂ ਤੋਂ ਲਈ ਆ।
ਚਲੋ ਤੋਰ ਦੋ ਮੇਰੇ ਭਰਾ।
ਆਂਦੇ ਸੂੰਦਿਆਂ ਤੱਕ ਮਿਲਦੀ ਰਹਿੰਦੀ ਆ। ਬਾਕੀ ਸੰਧੂ ਸਾਹਿਬ ਚਵਾਈਆਂ ਕਰਾਉਣੀਆਂ, ਭੈਣ ਭਰਾ ਖੁਸ਼ ਹੋਣ, ਰੂਹ ਖੁਸ਼ ਹੋਵੇ, ਚਵਾਈਆਂ ਕੀਤੀਆਂ ਹੋਣ।
ਹਾਂ, ਵਾਕਈ ਸੱਜਣੋ ਜਰਸੀ ਆ, ਵੱਡੀ ਆ, ਵੱਡੇ ਢਾਂਚੇ ਦੀ ਆ, ਪੰਜਾਬ ਵਾਲੀ।
ਚਵਾਈਆਂ ਹੋਣ ਵਾਲੀਆਂ ਜੇ ਕੰਨ ਥੱਲੇ ਖੋਲ ਕੇ।
ਲਓ ਜੀ, ਲਓ ਜੀ, ਕਿਆ ਬਾਤ ਹੈ, ਬਿਲਕੁਲ ਸੋਹਣੀ ਆ, ਜਿੰਦ ਜਾਨ ਵਾਲੀ ਆ। ਕੱਦ ਵੇਖੋ ਕਿੱਡਾ ਵੱਡਾ ਹੈ। ਇੱਕ ਹੁੰਦੀਆਂ ਆਮ ਛੋਟੀਆਂ ਜੀਆਂ ਮਧਰੀਆਂ, ਉਹ ਨਹੀਂ ਆ। ਧਿਆਨ ਨਾਲ ਬਾਈ, ਧਿਆਨ ਨਾਲ, ਧਿਆਨ ਨਾਲ। ਲਓ ਜੀ, ਵੇਖੋ ਸੱਜਣੋ, ਲੇਵਾ ਲੂਵਾ ਬੜਾ ਸੋਹਣਾ। ਤੇ ਲਓ ਜੀ ਬਾਈ, ਇਹਦਾ ਰੇਟ ਕੀ ਕਰ ਦਈਏ?
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਇਹਦਾ 42 ਕਰਾ ਲਈਏ, 40 ਕਰਾ ਲਈਏ, ਹਾਂ ਨਾ 37 ਛੱਡ ਦਾਂਗੇ।
ਹਾਂ, 37,000 ਦੀ।
ਹਾਂ, ਫੁੱਲ ਵੱਡੀ ਆ।
ਠੀਕ ਆ ਸੱਜਣੋ, ਇਹ 37,000 ਦੀ ਤੇ ਵੱਡੀ ਆ।
ਹਾਂ, ਬਾਕੀ ਠੰਡੀਆਂ ਧੀਰੀਆਂ ਵੇਖੋ।
ਹਾਂ ਬਿਲਕੁਲ, ਤੇ ਮੈਂਹ ਵੀ ਬੜੀ ਸੋਹਣੀ ਆ, ਤੁਸੀਂ ਵੇਖ ਲਿਆ। ਮੈਂਹ ਵੀ ਮੁੱਲ ਪੂਰਾ ਮੈਂਹ ਦਾ ਪੈਂਦਾ, ਕਿਉਂਕਿ ਸੋਨੇ ਦਾ ਸੋਹਣਾ ਹੀ ਰੇਟ ਜਿਹੜਾ ਪੈਣਾ ਹੈ, ਘੱਟ ਨਹੀਂ ਪੈਂਦਾ।
ਬਾਕੀ ਸੰਧੂ ਸਾਹਿਬ ਚਵਾਈ ਕਰਨ ਵਾਲੀ ਮੈਂ ਲੱਗਾ।
ਤੇ ਆਪਣੀ ਜਿਹੜੀ ਤੁਸੀਂ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।